Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ। ਇਸ ਟਾਈਮ ਆਪਾਂ ਖੜੇ ਹਾਂ ਘੱਗੇ ਪਿੰਡ ਦੇ ਵਿੱਚ ਮੇਨ ਰੋਡ ਤੇ, ਜਿੱਥੇ ਕਿ ਅੱਜ ਤੁਹਾਨੂੰ ਬੀਜੇਪੀ ਪਾਰਟੀ ਵੱਲੋਂ ਜੋ ਖੁਸ਼ੀ ਦੀ ਲਹਿਰ ਅੱਡ ਹੀ ਚਮਕਣ ਨੂੰ ਤੁਹਾਨੂੰ ਦਿਖ ਰਹੀ ਹੈ, ਅੱਜ ਮਿਲ ਰਹੀ ਹੈ ਤੁਹਾਨੂੰ ਖੁਸ਼ੀ ਦੀ ਲਹਿਰ, ਜੋ ਦਿੱਲੀ ਦੇ ਵਿੱਚ ਚੰਗੀ ਚੋਣਾਂ ਨਾਲ ਜੋ ਬੀਜੇਪੀ ਨੇ ਅੱਜ ਜਿੱਤ ਜੋ ਹਾਸਲ ਕੀਤੀ ਹੈ। ਅੱਜ ਘੱਗੇ ਦੇ ਵਿੱਚ ਬੀਜੇਪੀ ਆਗੂਆਂ ਵੱਲੋਂ ਜੋ ਖੁਸ਼ੀ ਦੀ ਲਹਿਰ ਜੋ ਛਾਈ ਹੋਈ ਹੈ, ਅੱਜ ਉਹ ਲੱਡੂ ਵੰਡ ਕੇ, ਢੋਲ ਵਜਾ ਕੇ ਅੱਜ ਬੜਾ ਇਹਨਾਂ ਨੇ ਖੁਸ਼ੀ ਮਨਾ ਰਹੇ ਨੇ। ਤੁਸੀਂ ਦੇਖ, ਆਪਾਂ ਆਗੂਆਂ ਨਾਲ ਵੀ ਗੱਲਬਾਤ ਤੁਹਾਡੀ ਕਰਵਾਵਾਂਗੇ। ਇਸ ਟਾਈਮ ਉਹ ਲੱਡੂ ਵੰਡਣਗੇ, ਜੋ ਲੱਡੂਆਂ ਨਾਲ ਆਪਣੀ ਖੁਸ਼ੀ ਜ਼ਾਹਿਰ ਕਰ ਰਹੇ ਨੇ। ਬੀਜੇਪੀ ਪਾਰਟੀ ਵੱਲੋਂ ਅੱਜ ਆਗੂਆਂ ਵੱਲੋਂ ਵੱਡੀ ਖੁਸ਼ੀ ਜੋ ਅੱਜ ਮਨਾਈ ਜਾ ਰਹੀ ਹੈ, ਪ੍ਰਧਾਨ ਦੇ ਮੂੰਹ 'ਚ ਵੀ ਅੱਜ ਲੱਡੂ ਜੋ ਪਾਏ ਜਾ ਰਹੇ ਨੇ। ਕਿੰਨੀ ਖੁਸ਼ੀ ਦੀ ਲਹਿਰ ਜੋ ਘੱਗੇ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।